ਭਾਰਤ ਦੀ ਨੰਬਰ ਇੱਕ ਕਾਰ ਨਿਰਮਾਤਾ ਕੰਪਨੀ ਮਾਰੂਤੀ ਸੁਜ਼ੂਕੀ ਹਮੇਸ਼ਾ ਆਪਣੇ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਵੀਆਂ-ਨਵੀਆਂ ਆਧੁਨਿਕ ਕਾਰਾਂ ਬਾਜ਼ਾਰ ਵਿੱਚ ਪੇਸ਼ ਕਰਦੀ ਆ ਰਹੀ ਹੈ। ਇਸ ਲੜੀ ਵਿੱਚ ਅੱਜ ਮੰਡੀ ਗੋਬਿੰਦਗੜ੍ਹ ਡੀਲਰ ਹੁਸ਼ਿਆਰਪੁਰ ਆਟੋਮੋਬਾਈਲਜ਼ ਦੇ ਸ਼ੋਰੂਮ ਵਿੱਚ ਨਵੀਂ ਵਿਕਟੋਰਿਸ ਕਾਰ ਲਾਂਚ ਕੀਤੀ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਟੇਟ ਅਵਾਰਡੀ ਨੌਰੰਗ ਸਿੰਘ ਖਰੋੜ ਤੇ ਗੱਡੀ ਦੀ ਘੁੰਡ ਚੁਕਾਈ ਕੀਤੀ। ਸਾਰੇ ਆਏ ਸਰੋਤਿਆਂ ਦੀ ਹਾਜ਼ਰੀ ਵਿੱਚ ਕੇਕ ਕੱਟਿਆ। ਸਮੂਹ ਸਟਾਫ ਵੱਲੋਂ ਆਏ ਸਾਰੇ ਸਰੋਤਿਆਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਤੇ ਸ਼੍ਰੀ ਪ੍ਰਦੀਪ ਨਈਅਰ ਨੇ ਵੀ ਇਸ ਗੱਡੀਆਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰਦੇ ਹੋਏ ਕਿਹਾ ਕਿ ਨਵੀਂ ਵਿਕਟੋਰਿਸ ਪੈਟਰੋਲ, ਸੀ ਐਨ ਜੀ ਅਤੇ ਸੁਪਰ ਹਾਈਬ੍ਰਿਡ ਵੇਰੀਐਂਟ ਵਿੱਚ ਉਪਲਬਧ ਹੋਵੇਗਾ ਅਤੇ ਇਸ ਵਿੱਚ ਨਵੀਨਤਮ ਸੁਰੱਖਿਆਵਾਂ ਵਿਸ਼ੇਸ਼ਤਾਵਾਂ ਵੀ ਹੋਣਗੀਆਂ। ਇਸ ਮੌਕੇ S B I bank, UCO bank, Mahindra bank, Kotak ਆਦਿ ਬੈਂਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਹੁਸ਼ਿਆਰਪੁਰ ਆਟੋਮੋਬਾਈਲਜ਼ ਕੰਪਨੀ ਦੇ ਐਮ ਡੀ ਸਰਦਾਰ ਗੁਰਪ੍ਰੀਤ ਸਿੰਘ ਜੀ, G M Sandeep Sharma, S M Sandeep Singh Chopra, team leader Amandeep Singh, team leader Jagdeep Singh ਤੋਂ ਇਲਾਵਾ ਮਾਸਟਰ ਅਵਤਾਰ ਸਿੰਘ ਜੀ, ਤਰਸੇਮ ਸਿੰਘ ਗਿੱਲ, ਉਪ ਪ੍ਰਧਾਨ ਜ਼ਿਲ੍ਹਾ ਲੁਧਿਆਣਾ ਮਨੁੱਖੀ ਅਧਿਕਾਰ ਮੰਚ ਤੇ ਸ਼ਹਿਰ ਦੀਆਂ ਵੱਡੀ ਗਿਣਤੀ ਵਿੱਚ ਪ੍ਰਮੁੱਖ ਸ਼ਖਸੀਅਤਾਂ ਮੌਜੂਦ ਸਨ।
ਸਰ, ਜੋ ਅੱਜ ਨਵੀਂ ਗੱਡੀ ਲਾਂਚ ਹੋਈ ਆ ਤੇ ਪਬਲਿਕ ਨੂੰ ਕੀ ਅ, ਸੁਨੇਹਾ ਦੇਣਾ ਚਾਹੁੰਦੇ ਹੋ, ਇੱਥੇ ਪਹੁੰਚੇ ਹੋ ਤੁਸੀਂ ਗੋਬਿੰਦਗੜ੍ਹ?
ਅੱਜ ਮਾਰੂਤੀ ਸੁਜ਼ੂਕੀ ਨੇ ਇੱਕ ਬਹੁਤ ਹੀ ਵਧੀਆ ਗੱਡੀ ਜਿਹੜੀ ਵਿਕਟੋਰੀਅਸ ਲਾਂਚ ਕੀਤੀ ਹੈ ਇੱਥੇ ਗੋਬਿੰਦਗੜ੍ਹ ਵਿਖੇ। ਇਹਦੇ ਵਿੱਚ ਬਹੁਤ ਸਾਰੇ ਫੀਚਰ ਨੇ। ਥੋੜ੍ਹੀ ਜਿਹੀ ਤਾਂ ਗੱਡੀ ਉੱਚੀ ਵੀ ਬਣਾਤੀ। ਬਾਕੀ ਜਿਹੜੀ ਸੀ ਐਨ ਜੀ ਵਾਲੀ ਗੱਡੀ ਹੈ, ਉਹਦਾ ਜਿਹੜਾ ਸਿਲੰਡਰ ਪਹਿਲਾਂ ਆਮ ਤੌਰ 'ਤੇ ਡਿੱਗੀ 'ਚ ਹੁੰਦਾ ਤਾਂ ਉਹ ਥੱਲੇ ਕਰਤਾ। ਬਾਕੀ ਇਸ ਤੋਂ ਇਲਾਵਾ ਇਹਦੇ ਸਿਕਸ ਬੈਗ ਨੇ। ਬਾਕੀ ਬਹੁਤ ਵਧੀਆ ਪਲੇਅਰਸ, ਮਿਊਜ਼ਿਕ ਸਿਸਟਮ ਬਹੁਤ ਵਧੀਆ। ਇਸ ਤੋਂ ਇਲਾਵਾ ਜਿਹੜੀ ਹੋਰ ਖਾਸੀਅਤ ਹੈ ਵੀ ਸਾਰੀਆਂ ਪਾਵਰ ਵਿੰਡੋਜ਼ ਨੇ। ਇਸ ਤੋਂ ਇਲਾਵਾ ਇਹਦੇ ਨਾਲ ਨਾਲ ਹੀ ਇਹਨਾਂ ਨੇ ਦੇਖੋ ਜਿੰਨੀ ਆ ਹੁਣ ਆਪਾਂ ਕਹਿੰਦੇ ਵੀ ਹਾਈਟ ਕਿੰਨੀ ਗੱਡੀ ਦੀ ਹੋ ਗਈ, ਪਿੱਛੇ ਡਿੱਗੀ ਆਟੋ ਹੈ, ਮਤਲਬ ਵੀ ਆਟੋ ਹਾਈ ਹਾਈਡਰੋਲਿਕ ਹੈ। ਇਸ ਤੋਂ ਇਲਾਵਾ ਇਹਦਾ ਇੱਕ ਹੋਰ ਹੈ ਵੀ ਇਹਦੇ ਵਿੱਚ ਜਿਹੜੀਆਂ ਆਮ ਸਾਈਡਾਂ ਦੇ ਮਿਰਰ, ਸਾਈਡ ਸੀਸਾ ਦੇ ਨਾਲ ਪਿੱਛੇ ਆਪਾਂ ਸਾਈਡਾਂ ਦੇਖ ਸਕਦੇ ਹਾਂ, ਖੱਬੇ ਵੀ ਪਿੱਛੇ ਵੀ, ਜਿਹੜਾ ਜਦੋਂ ਆਪਾਂ ਬੈਕ ਵਾਲਾ ਗੇਅਰ ਪਾਉਂਦੇ ਹਾਂ ਤਾਂ ਉਹਦੇ ਵਿੱਚ ਵੀ ਇਹਦੇ 'ਚ ਮਿਊਜ਼ਿਕ ਵੀ ਲੱਗਿਆ ਵਾ ਅਤੇ ਪਿੱਛੇ ਸਾਰਾ ਕੁਛ ਪਤਾ ਲੱਗਦਾ। ਸੋ ਬੇਸ਼ੱਕ ਅਸੀਂ ਬਹੁਤ ਸਾਰੀਆਂ ਗੱਡੀਆਂ ਲੈਂਦੇ ਹਾਂ, ਪਰ ਜਿਹੜੀ ਇਹ ਵਿਕਟੋਰੀਅਸ ਗੱਡੀ ਇਹਨਾਂ ਨੇ ਕੱਢੀ ਹੈ, ਇਹ ਇੱਕ ਲਾਜਵਾਬ ਗੱਡੀ ਹੈ।
ਕੀ ਮੰਨਦੇ ਹੋ ਵੀ ਦੂਸਰੀਆਂ ਗੱਡੀਆਂ ਨੂੰ ਪਿੱਛੇ ਛੱਡ ਕੇ ਜਾਏਗੀ?
ਦੇਖੋ, ਇਹ ਤਾਂ ਪਬਲਿਕ 'ਤੇ ਨਿਰਭਰ ਕਰਦਾ, ਪਬਲਿਕ ਦੀ ਡਿਮਾਂਡ ਹੈ ਵੀ ਡਿਮਾਂਡ ਵੀ ਸੀਗੀ ਵੀ ਸਾਨੂੰ ਇਹੋ ਜਿਹੀ ਵਧੀਆ ਗੱਡੀ, ਜਿਵੇਂ ਹਾਈਬ੍ਰਿਡ ਗੱਡੀਆਂ ਦੇ ਵਿੱਚੋਂ ਜਾਂ ਅਸੀਂ ਥਾਰ ਰੌਕਸ ਦੀ ਗੱਲ ਕਰੀਏ, ਮੈਂ ਦੇਖੇ ਨੇ ਇਹਦੇ ਫੰਕਸ਼ਨ ਬਹੁਤ ਜ਼ਿਆਦਾ ਨੇ, ਆਟੋ ਲੌਕ ਵੀ ਹੈ। ਇਸ ਤੋਂ ਇਲਾਵਾ ਜਿਹੜੀ ਪਿੱਛੇ ਵੀ ਸਾਰੇ ਪਹਿਲਾਂ ਆਪਾਂ ਕਹਿੰਦੇ ਤੇ ਵੀ ਮੂਹਰੇ ਮੂਹਰੇ ਏਅਰ ਬੈਗ ਦਿੱਤੇ ਜਾਂਦੇ ਤੇ ਹੁਣ ਇਹਦੇ ਪਿੱਛੇ ਵੀ ਏਅਰ ਬੈਗ ਦਿੱਤੇ ਹੋਏ ਨੇ। ਇਸ ਕਰਕੇ ਸੇਫ ਗੱਡੀ ਹੈ, ਮੇਰੇ ਖਿਆਲ ਦੇ ਵਿੱਚ ਲੋਕ ਇਹਨੂੰ ਪਸੰਦ ਕਰਨਗੇ।
ਪੂਰੀ। ਸਾਡੇ ਨਾਲ ਮੌਜੂਦ ਨੇ ਇੰਸਪੈਕਟਰ ਕੁਲਵੰਤ ਸਿੰਘ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ, ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਜਿਹੜੀ ਮਰੂਤੀ ਨੇ ਅੱਜ ਨਾ ਅੰਬੇ ਮਾਜਰੇ ਏਜੰਸੀ ਨੇ ਇੱਕ ਵਿਕਟੋਰੀਅਸ ਗੱਡੀ ਜਿਹੜੀ ਆ ਨਵੀਂ ਲਾਂਚ ਕੀਤੀ ਹੈ, ਜਿਹਦੀ ਕੀਮਤ ਸਾਢੇ ਦਸ ਲੱਖ ਤੋਂ ਲੈ ਕੇ ਸਤਾਰਾਂ ਲੱਖ ਦੇ ਕਰੀਬ ਹੈਗੀ ਹੈ। ਜੀ। ਇਹ ਪੰਜ ਛੇ ਮਾਡਲ ਆਉਂਦੇ ਨੇ, ਇਹ ਸਾਰੇ ਹੀ ਕੁਝ ਬੜੇ ਸਟਾਕ ਨੇ। ਮਰੂਤੀ ਦਾ ਕੋਈ ਵੀ ਪ੍ਰੋਡਕਟ ਰਿਹਾ, ਅੱਜ ਵੀ ਜਿੱਦਾਂ ਅੱਠ ਸੌ ਆ, ਪੁਰਾਣੀ ਸਮੇਂ ਤੋਂ ਚੱਲਦੀ ਆ ਰਹੀ ਹੈ, ਅੱਜ ਵੀ ਉਹਦਾ ਰਿਵਾਜ ਆ, ਸਦਾਬਹਾਰ ਗੱਡੀ ਆ। ਇਹਦਾ ਜਿਹੜਾ ਸਪੇਅਰ ਪਾਰਟ ਆ ਬਹੁਤ ਹੀ ਸਸਤਾ, ਹਰ ਜਗ੍ਹਾ ਤੋਂ ਮਿਲ ਜਾਂਦਾ। ਮੈਂ ਇਹੀ ਆਪਣੇ ਵੀਰਾਂ ਨੂੰ ਅਪੀਲ ਕਰਦਾ ਕਿ ਦੀਵਾਲੀ 'ਤੇ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਮਰੂਤੀ ਦੀਆਂ ਗੱਡੀਆਂ ਖਰੀਦੋ, ਤਾਂ ਕਿ ਪੈਟਰੋਲ ਗੱਡੀਆਂ ਨੇ, ਕੋਈ ਖਰਚਾ ਨਹੀਂ, ਕੋਈ ਮੇਨਟੇਨੈਂਸ ਨਹੀਂ, ਇਹਦੇ ਮਰੂਤੀ ਦਾ ਪ੍ਰੋਡਕਟ ਖਰੀਦੋ। ਧੰਨਵਾਦ।
ਸਰ, ਦੂਸਰਾ ਜਿਸ ਤਰ੍ਹਾਂ ਪ੍ਰਦੂਸ਼ਣ ਨੂੰ ਲੈ ਕੇ ਕੀ ਕਹੋਗੇ?
ਪ੍ਰਦੂਸ਼ਣ ਨੂੰ ਇਹਦੇ ਵਿੱਚ ਇਹਨਾਂ ਨੇ ਇੱਕ ਜਿਹੜਾ ਮਾਡਲ ਹੈ, ਜਿੱਦਾਂ ਇਹ ਪੈਟਰੋਲ ਹੈ ਤੇ ਇਹਦੇ ਵਿੱਚ ਸੀ ਐਨ ਜੀ ਮਾਡਲ ਵੀ ਆ, ਜਿਹਦੀ ਮਾਈਲੇਜ ਵੀ ਕਹਿੰਦੇ ਸਤਾਈ ਦੇ ਕਰੀਬ ਹੈਗੀ ਆ, ਤੇ ਇਹ ਹੈਗੀ ਆ ਤੁਹਾਨੂੰ ਸਤਾਰਾਂ ਅਠਾਰਾਂ ਦੇ ਵਿੱਚ ਜਿਹੜੀ ਇਹ ਐਵਰੇਜ ਦਊਗੀ। ਪ੍ਰਦੂਸ਼ਣ ਨੂੰ ਬਹੁਤ ਮਤਲਬ ਫਰਕ ਪਊਗਾ ਇੱਕ ਸੀ ਐਨ ਜੀ ਤੇ ਇੱਕ ਪੈਟਰੋਲ ਕਰਕੇ। ਜੋ ਡੀਜ਼ਲ ਗੱਡੀਆਂ ਦਾ ਪੁਰਾਣੀਆਂ ਹੋ ਕੇ ਕਾਫੀ ਪ੍ਰਦੂਸ਼ਣ।
ਇੱਕ ਮਿੰਟ ਬੰਦ ਕਰ, ਇੱਕ ਪਿੱਛੇ ਨੂੰ ਹੋਵੋ।
ਜਿੱਦਾਂ ਕਿ ਤੁਸੀਂ ਦੇਖਦੇ ਹੋ, ਹੁਣ ਦੀਵਾਲੀ ਦਾ ਮੌਕਾ ਹੈ। ਦੀਵਾਲੀ ਦੇ ਮੌਕੇ ਤੇ ਲੋਕੀ ਬੜੇ ਪਟਾਕੇ ਵਗੈਰਾ ਯੂਜ਼ ਕਰਦੇ ਆ, ਜਿਹੜਾ ਇਹ ਪਟਾਕਿਆਂ ਨੂੰ ਬਿਲਕੁਲ ਘੱਟ ਯੂਜ਼ ਕਰਨਾ ਚਾਹੀਦਾ, ਕਿਉਂਕਿ ਪ੍ਰਦੂਸ਼ਣ ਬਹੁਤ ਫੈਲਦਾ। ਇਸੇ ਤਰ੍ਹਾਂ ਜਿੱਦਾਂ ਮਰੂ- ਮਰੂਤੀ ਨੇ ਪ੍ਰੋਡਕਟ ਕੱਢੇ ਆਪਣਾ, ਇਹ ਵੀ ਪ੍ਰਦੂਸ਼ਣ ਰਹਿਤ ਨੇ। ਇਹਨਾਂ ਦੇ ਵੀ ਆਪਾਂ ਨੂੰ ਜਿਹੜਾ ਬਹੁਤ ਜਿਹੜਾ ਫਾਇਦਾ ਮਿਲੂ।
ਮੇਰਾ ਨਾਮ ਮਾਸਟਰ ਅਵਤਾਰ ਸਿੰਘ ਬਹੇਲ, ਸਰਕਾਰੀ ਹਾਈ ਸਕੂਲ ਦੁਲਮਾ।
ਸਰ, ਕੀ ਕਹਿਣਾ ਚਾਹੋਗੇ, ਗੱਡੀ ਕਿਸ ਤਰ੍ਹਾਂ ਲੱਗੀ ਤੁਹਾਨੂੰ?
ਗੱਡੀ ਅਸਲ 'ਚ ਮੈਂ ਜਿਹੜੀ ਹੈਗਾ ਵੀ ਬਹੁਤ ਸੋਹਣੀ ਬਣਾਈ ਹੈ ਲੁੱਕ ਵਾਈਜ਼ ਵੀ, ਤੇ ਜਿਹੜੀ ਆਪਣੇ ਐਨ ਸੀ ਆਰ ਵੀ, ਮਤਲਬ ਵਰਲਡ ਵਾਈਡ ਰੇਟਿੰਗ ਆ ਜਿਹੜੀ ਸੇਫਟੀ ਨੂੰ ਲੈ ਕੇ ਪੰਜ ਰੇਟਿੰਗ ਹੈ, ਪੰਜ ਸਟਾਰ ਰੇਟਿੰਗ ਹੈ, ਤੇ ਸਪੇਸ ਕਾਫੀ ਅੱਛੀ ਆ, ਲੁੱਕ ਵਾਈਜ਼ ਵੀ ਅੱਛੀ ਆ, ਤੇ ਫੀਚਰ ਵੀ ਕਾਫੀ ਜੋ ਦੱਸੇ ਨੇ ਇੱਥੇ, ਮਤਲਬ ਜਿਹੜੇ ਮੇਅਰ ਸਾਹਿਬ ਨੇ ਸੰਦੀਪ ਚੋਪੜਾ ਜੀ, ਉਹਨਾਂ ਨੇ।
ਦੂਸਰੀਆਂ ਗੱਡੀਆਂ ਨਾਲੋਂ ਕੁਛ ਹਟ ਕੇ ਨੇ?
ਦੂਸਰੀ, ਹਾਂ ਬਿਲਕੁਲ ਜੀ ਬਿਲਕੁਲ। ਜਿਵੇਂ ਕੰਪੈਰੀਜ਼ਨ ਜੇ ਕਰੀਏ, ਨਾਮ ਲਵਾਂ, ਮਤਲਬ ਜੋ ਕਰੇਟਾ ਹੋ ਗਈ, ਕੀਆ ਸੈਲਟੋਸ ਹੋ ਗਈ, ਠੀਕ ਆ, ਹਾਈਡਰੇਟ ਹਾਈਡਰਾ ਹੋ ਗਈ ਟੋਇਟਾ ਦੀ, ਉਹਨਾਂ ਦੇ ਨਾਲੋਂ ਜੋ ਹੈਗਾ ਲੁੱਕ ਵਾਈਜ਼ ਵੀ ਅੱਛੀ ਹੈ ਤੇ ਉਹਨਾਂ ਦੇ ਨਾਲੋਂ ਕਾਫੀ ਲੰਮੀ ਤੇ ਉੱਚੀ ਵੀ ਦਿਖ ਰਹੀ ਹੈ।
ਅ, ਤੁਹਾਨੂੰ ਦੂਸਰੀਆਂ ਗੱਡੀਆਂ ਜ- ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨਾਲੋਂ ਵੱਧ ਕੇ ਲੱਗਦੀ ਹੈ?
ਕਾਫੀ ਜ਼ਿਆਦਾ ਫਰਕ ਹੈ ਜੀ। ਹੈ ਸਪੇ ਮਤਲਬ ਜਿਹੜਾ ਤਕਰੀਬਨ ਛੇ ਫੁੱਟ ਦੋ, ਮੇਰੀ ਛੇ ਫੁੱਟ ਹਾਈਟ ਹੈ, ਮੰਨ ਲਓ ਛੇ ਫੁੱਟ ਦੋ ਇੰਚ ਤੱਕ ਵੀ ਜੇ ਦੇਖਿਆ ਤਾਂ ਮਤਲਬ ਵੀ ਪਿੱਛੇ ਜੋ ਬੈਠੇ ਹੁੰਦਾ ਹੈ, ਮਤਲਬ ਕੋਈ ਉੱਪਰ ਟੱਚਿੰਗ ਨਹੀਂ ਹੈ ਸਰਦਾਰ ਬੰਦੇ ਨੇ ਵੀ।
ਵਿੱਚੋਂ ਖੁੱਲ੍ਹੀ ਆ ਗੱਡੀ।
ਪਿੱਛੋਂ ਖੁੱਲ੍ਹੀ ਹੈ ਗੱਡੀ, ਤੇ ਡਿੱਗੀ ਵੀ ਜਿਹੜੀ ਬੂਟ ਸਪੇਸ ਉਹ ਵੀ ਕਾਫੀ ਜ਼ਿਆਦਾ ਹੈ।
ਠੀਕ ਹੈ ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਿਰ ਜਨਤਾ ਨੂੰ?
ਮੈਂ ਤਾਂ ਇਹੀ ਕਹਾਂਗਾ ਵੀ ਜਿਹੜੇ ਦੇਖੋ ਜਿਹੜਾ ਰੇਟ ਦੇ ਕੰਪੈਰੀਜ਼ਨ ਬਾਕੀ ਅਦਰ ਕੰਪਨੀਆਂ ਦੇ ਕਾਫੀ ਜ਼ਿਆਦਾ ਅੱਛਾ, ਰੇਟ ਵੀ ਕਾਫੀ ਅੱਛਾ, ਕੀਮਤ ਵੀ ਕਾਫੀ ਜਿਹੜੀ ਹੈਗੀ ਹੈ ਵਧੀਆ ਰੱਖੀ ਹੈ ਨਾ, ਤੇ ਇਹੀ ਕਹਾਂਗਾ ਮਤਲਬ ਵੀ ਆਪਣਾ ਜੋ ਕਾਫੀ ਚਲੋ ਅ, ਦੀਵਾਲੀ ਤਿਉਹਾਰ ਫੈਸਟੀਵਲ ਚੱਲ ਰਹੇ ਨੇ ਤੇ ਖੁਸ਼ੀਆਂ ਮਨਾਓ, ਮਰੂਤੀ ਦੇ ਨਾਲ ਮਨਾਓ।
ਗੱਡੀ ਵੀ ਵੱਡੀ ਹੈ। Okay. Thank you.
Deep Nayyar, Hoshiarpur Automobile as a P D M work ਕਰਦਾ ਔਰ ਅੱਜ ਅਸੀਂ ਨਵੀਂ ਗੱਡੀ ਵਿਕਟੋਰੀਅਸ ਲਾਂਚ ਕੀਤੀ ਹੈ, ਜਿਹਦੇ ਵਿੱਚ ਬਹੁਤ ਖਾਸ ਫੀਚਰ ਆਏ ਨੇ। ਬਹੁਤ ਖਾਸ ਫੀਚਰ, ਮਤਲਬ ਅਹ, ਕਾਫੀ ਦੇਰ ਤੋਂ ਲੋਕਾਂ ਨੂੰ ਇੰਤਜ਼ਾਰ ਸੀ ਗੱਡੀ ਦਾ ਤੇ ਅੱਜ ਅਸੀਂ ਲਾਂਚ ਕੀਤੀ ਆ। ਇਹ 'ਚ ਕੁ- ਸਭ ਤੋਂ ਸਪੈਸ਼ਲ ਫੀਚਰਸ, ਮੈਂ ਸਭ ਤੋਂ ਪਹਿਲਾਂ ਆਪਣੀ ਸੇਫਟੀ ਦੀ ਗੱਲ ਕਰਾਂ, ਪੰਜ ਸਟਾਰ ਰੇਟਿੰਗ ਮਿਲੀ ਹੈ ਇਹਨੂੰ, ਤਾਂ ਕਿ ਕਸਟਮਰ ਦੀ ਜਾਂ ਕਸਟਮਰ ਦੀ ਸਿਕਿਉਰਿਟੀ, ਸੇਫਟੀ ਦੇ ਬਾਰੇ ਗੱਲ ਕੀਤੀ ਗਈ ਹੈ। ਇਹਦੇ ਵਿੱਚ ਛੇ ਏਅਰਬੈਗ ਨੇ, ਸਿਕਿਉਰਿਟੀ ਔਰ ਪੰਜ ਸਟਾਰ ਰੇਟਿੰਗ ਵੀ ਮਿਲੀ ਹੈ ਉਹਦੇ ਵਿੱਚ। ਉਸ ਤੋਂ ਇਲਾਵਾ ਬਹੁਤ ਸਾਰੇ ਫੀਚਰਸ ਇਹਦੇ ਵਿੱਚ ਐਡੀਸ਼ਨਸ ਕੀਤੇ ਗਏ ਨੇ। ਇਹਨੂੰ ਸਮਾਰਟ ਹਾਈਬ੍ਰਿਡ ਦੇ ਵਿੱਚ ਵੀ ਬਣਾਇਆ ਤੇ ਸਟਰੋਂਗ ਹਾਈਬ੍ਰਿਡ ਦੇ ਵਿੱਚ ਵੀ ਬਣਾਇਆ।